ਖਬਰ ਨਕੋਦਰ ਤੋਂ ਹੈ, ਜਿੱਥੋਂ ਦੇ ਨਜ਼ਦੀਕੀ ਪਿੰਡ ਸ਼ੰਕਰ ਬਾਈਪਾਸ ਨਹਿਰ ਨੇੜੇ ਇੱਕ ਜਿਮ ਦੇ ਬਾਹਰ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਗੁੱਟਾਂ ਵਿਚਕਾਰ ਹੋਈ ਗੈਂਗਵਾਰ ਵਿੱਚ ਅੰਨ੍ਹੇਵਾਹ ਗੋਲੀਆਂ ਚੱਲੀਆਂ, ਜਿਸ ਵਿੱਚ ਦੋ ਨੌਜਵਾਨ ਗੋਲੀ ਲੱਗਣ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹੀ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਮਿਲਿਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ DSP Nakodar Sukhpal Singh police party ਨਾਲ ਮੌਕੇ ਤੇ ਪਹੁੰਚੇ ਤੇ ਪੁਲਿਸ ਵੱਲੋਂ ਇੱਕ ਫੋਰਚੂਨਰ ਅਤੇ ਸਵਿਫਟ ਡਿਜ਼ਾਇਰ ਕਾਰ ਕਬਜ਼ੇ ਵਿੱਚ ਲੈ ਲਈ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਨਕੋਦਰ ਸੁਖਪਾਲ ਸਿੰਘ ਨੇ ਦੱਸਿਆ ਕਿ ਇਹ ਲੜਾਈ ਆਪਸੀ ਰੰਜਿਸ਼ ਦੇ ਚੱਲਦਿਆਂ ਹੋਈ ਹੈ, ਜਿਸ ਵਿੱਚ ਫੋਰਚੂਨਰ ਅਤੇ ਡਿਜ਼ਾਇਰ ਸਵਾਰ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਕਾਰਨ ਦੋ ਨੌਜਵਾਨ ਗੋਲੀ ਲੱਗਣ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹੀ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਜਿਮ ਵਿੱਚ ਕੰਮ ਕਰਨ ਵਾਲੇ ਲੜਕੇ ਯੋਗਰਾਜ ਵਾਸੀ ਪਿੰਡ ਮਹਿਮੂਵਾਲ ਸ਼ਾਹਕੋਟ ਹਾਲ ਵਾਸੀ ਨਕੋਦਰ ਦੀ ਮੌਤ ਹੋ ਗਈ, ਜਦਕਿ ਦਿਲਪ੍ਰੀਤ ਸਿੰਘ ਵਾਸੀ ਕੰਗ ਸਾਬੂ ਜ਼ਖਮੀ ਹੋ ਗਿਆ, ਜਿਸ ਦਾ ਇਲਾਜ ਚੱਲ ਰਿਹਾ ਹੈ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਨਕੋਦਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇਹਨਾਂ ਦੋ ਫੋਰਚੂਨਰ ਗੱਡੀਆਂ ਸੀ, ਇਹਨਾਂ ਦਾ ਪਤਾ ਹੈ ਵੀ ਇਹਨਾਂ ਦੋਨਾਂ ਦੇ ਵਿੱਚ ਜਿਹੜਾ ਫਾਇਰ ਐਕਸਚੇਂਜ ਹੋਇਆ ਵਾ, ਉਹ ਹਜੇ ਤੱਕ ਹੁਣ ਤੱਕ ਸਿਰਫ ਇੰਨਾ ਹੀ ਪਤਾ ਲੱਗਾ। ਉਹ ਅਸੀਂ ਕਰ ਰਹੇ ਹਾਂ ਸਾਰਾ ਕਰਕੇ ਤੁਹਾਨੂੰ ਜਲਦੀ ਸਾਰਾ ਅਪਡੇਟ ਦੇਵਾਂਗੇ।
ਸਰ, ਕੌਣ ਕੌਣ ਸੀਗਾ ਗੱਡੀਆਂ 'ਚ, ਕੁਝ ਪਤਾ ਲੱਗਾ?
ਗੱਡੀਆਂ ਦੇ ਵਿੱਚ ਹਜੇ ਸਾਨੂੰ ਇਹੋ ਪਤਾ ਲੱਗਾ ਹੈ ਜੀ, ਇੱਕ ਯੁਵਰਾਜ ਮੁੰਡਾ ਹੈ, ਉਹ ਇੰਜਰਡ ਹੋਇਆ ਵਾ, ਇੱਕ ਦਿਲਪ੍ਰੀਤ ਮੁੰਡਾ ਦੇਸਰਾਜ ਸਨ ਆਫ ਕੰਗ ਸਾਬੂ ਦਾ, ਉਹ ਇੰਜਰਡ ਹੋਇਆ ਵਾ। ਤੇ ਬਾਕੀ ਹੋਰ ਅਸੀਂ ਇੱਕ ਗੱਡੀ ਜਿਹੜੀ ਹੈ ਅਸੀਂ ਜਿਹੜੀ ਹੈ ਇੱਥੇ ਸਿਵਲ ਹਸਪੀਟਲ ਹੀ ਲੈ ਕੇ ਆਏ ਸੀ। ਉਹਦੇ 'ਚ ਇੱਕ ਗੱਡੀ ਤਾਂ ਇਹ ਸੀਗੀ, ਇੱਕ ਗੱਡੀ ਹੋਰ ਸੀਗੀ ਜਿਹੜੀ ਇਹਨਾਂ ਨੂੰ ਜਿਹੜੀ ਹੈ ਜਿਹਦੇ ਬਾਰੇ ਦੱਸਿਆ ਜਾਂਦਾ ਵੀ ਫਾਇਰਿੰਗ ਕੀਤੀ ਗਈ ਹੈ।
ਇਹ ਤਾਂ ਰਾਈ ਕਰਦੀ ਕਿ ਬਾਹਰ ਅੰਦਰ ਲੜਾਈ ਹੋਈ ਹੈ?
ਉਹ ਅਸੀਂ ਸਾਰਾ ਉਹ ਜੀ ਸਾਰਾ ਇਨੀਸ਼ੀਅਲ ਸਟੇਜ ਹੈ, ਅਜੇ ਤਾਂ ਅਸੀਂ ਜਸਟ ਪਹੁੰਚੇ ਹਾਂ ਹਸਪੀਟਲ। ਇਹ ਹੁਣੇ ਦਾ ਇੰਸੀਡੈਂਟ ਹੈ 15 ਮਿੰਟ ਪਹਿਲਾਂ ਦਾ।
ਸਰ, ਡੈਥ ਵੀ ਹੋਈ ਕਿਸੇ ਦੀ?
ਹਾਂਜੀ, ਇੱਕ ਬੰਦਾ ਸੀਰੀਅਸਲੀ ਇੰਜਰਡ ਹੈ, ਉਹ ਦੇਖਦੇ ਆ ਉਹਦਾ ਕੀ ਹੈਗਾ, ਜੇ ਸੀਰੀਅਸ ਹੈ ਉਹ, ਤੇ ਉਹ ਸਾਰਾ ਜਲਦੀ ਸ਼ਾਰਟਲੀ ਤੁਹਾਨੂੰ ਅਪਡੇਟ ਕਰਾਂਗੇ।
ਸਰ, ਨਾਮ ਵਗੈਰਾ ਕੁਝ ਦੱਸ ਦਿਓ।
ਨਾਮ ਜੀ ਅਜੇ ਤਾਂ ਸਿਰਫ ਤੁਹਾਨੂੰ ਇਹੋ ਦੱਸ ਸਕਦਾ ਮੈਂ ਵੀ ਇੱਕ ਬੰਦਾ ਯੁਵਰਾਜ ਜਿਹੜਾ ਇੰਜਰਡ ਹੈ ਤੇ ਇੱਕ ਦਿਲਪ੍ਰੀਤ ਸਨ ਆਫ ਦੇਸਰਾਜ ਹੈ ਕੰਗ ਸਾਬੂ ਦਾ, ਉਹ ਦੋ ਬੰਦੇ ਜਿਹੜੇ ਆ ਇਹ ਇੰਜਰਡ ਹੋਏ ਨੇ।
ਇਹ ਸਰ ਸਾਰੇ ਮੁੰਡੇ ਜਿਮ ਪਾਵਰ ਆਂਦੇ ਆ ਤੇ ਉੱਤੇ ਬਾਹਰ ਲੜਾਈ ਹੋਈ ਇਹਨਾਂ ਦੀ?
ਜਿਮ ਨਹੀਂ ਜੀ, ਜਿਮ ਨਹੀਂ ਜੀ, ਇਹ ਜਿਮ ਨਹੀਂ, ਇਹ ਸ਼ੰਕਰ ਚੌਂਕ ਤੋਂ ਜਿਮ ਵਾਲੀ ਸਾਈਡ ਨੂੰ ਆ ਰਹੇ ਸੀਗੇ, ਜਦ ਕਿ ਇਹਨਾਂ ਦੀ ਗੱਡੀਆਂ ਉੱਥੇ ਹੀ ਇਹਨਾਂ ਦਾ ਆਪਸ 'ਚ ਜਿਹੜਾ ਵਾ ਉੱਥੇ ਹੀ ਸ਼ੁਰੂ ਹੋ ਗਿਆ।
ਅੱਛਾ ਜੀ।
ਸ਼ੰਕਰ ਚੌਂਕ ਤੋਂ ਹੀ ਇਹਨਾਂ ਨੇ ਫਾਇਰ ਕੀਤੇ ਆ ਇੱਕ ਜਿਹੜੀ ਫੋਰਚੂਨਰ ਗੱਡੀ ਨੇ, ਤੇ ਉਹ ਇੱਥੇ ਤੱਕ ਫਾਇਰ ਕਰਦੇ ਆਏ ਆ, ਇੱਥੇ ਤੱਕ। ਇੱਥੋਂ ਆਣ ਕੇ ਜਿਹੜਾ ਵਾ ਉਹ ਜਿਹੜੇ ਵੱਖੋ ਵੱਖਰੇ ਹੋ ਗਏ ਆ।
ਜਿਹਦੀ ਡੈਥ ਹੋਈ ਸਰ, ਉਹ ਮੁੰਡਾ ਇਹਨਾਂ ਨਾਲ ਦਾ ਕਿ?
ਨਹੀਂ, ਉਹ ਸੱਟ ਲੱਗੀ ਹੈ ਜੀ, ਅਜੇ ਦੇਖ ਰਹੇ। ਨਹੀਂ, ਉਹਨਾਂ ਦੇ ਨਾਲ ਦਾ ਨਹੀਂ, ਉਹ ਜਿਮ 'ਚ ਸੀਗਾ। ਇੱਕ ਜਿਮ 'ਚ ਸੀਗਾ ਮੁੰਡਾ ਜਿਹੜਾ ਮੁੰਡਾ ਵਾ, ਯੁਵਰਾਜ ਮੁੰਡਾ ਹੈਗਾ ਵਾ ਪਲਵਿੰਦਰ ਸਿੰਘ। ਇਹ ਜਿਮ ਦੇ ਵਿੱਚ ਵੈਸੇ ਹੀ ਸੜਕ ਤੇ ਵੈਸੇ ਹੀ ਆਪਣੇ ਜਿਮ ਦੇ ਵਿੱਚ ਖੜਾ ਸੀਗਾ। ਇਹ ਜਦੋਂ ਇਹਨਾਂ ਦੀ ਜਿਹੜੀ ਉਹ ਕ੍ਰਾਸ ਫਾਇਰਿੰਗ ਦੇ ਵਿੱਚ ਇਹਨਾਂ ਦੀ ਜਿਹੜੀ
ਕੀ ਲੱਗਦਾ ਇਹਨਾਂ ਦੀ ਰੰਜਿਸ਼ ਹੀ ਆਪਸੀ?
ਹਾਂਜੀ, ਉਹਦੇ ਇਨੀਸ਼ੀਅਲ ਸਟੇਜ ਹੈ ਜੀ, 10 ਮਿੰਟ ਹੋਏ ਨੇ, 15 ਮੈਨੂੰ ਜਸਟ ਇਨਸੀਡੈਂਟ ਹੋਏ ਨੂੰ ਮੈਂ ਆਇਆ। ਮੈਂ 10 ਮਿੰਟ 'ਚ ਜਿੰਨਾ ਕੁ ਤੁਹਾਨੂੰ ਪਤਾ ਵਾ ਉਨਾ ਹੀ ਹੈ, ਮੈਨੂੰ ਸਾਰਾ ਕਰਕੇ ਫਿਰ ਮੈਂ ਤੁਹਾਨੂੰ ਬਰੀਫਿੰਗ ਕਰਦਾ ਜੀ।
ਠੀਕ ਹੈ sir, thank you.
Thank you.